ਉਹ ਮਣਕੇ ਹਿੱਲੇ, ਦੇਖੋ ਹੁਣ ਮਣਕੇ ਹਿੱਲੇ ਜਾਂਦੇ, ਸਾਰੇ ਇੱਕ ਬੰਦੇ ਨੂੰ ਪਤਾ ਵੀ ਮਣਕੇ ਹਿੱਲ ਜਾਂਦੇ ਤਾਂ ਬੰਦਾ ਮਣਕੇ ਦੇ ਉੱਪਰ ਹੀ ਖੜਾ, ਡੈੱਡ ਹੋ ਜਾਂਦਾ ਨੀਚੇ ਵਾਲਾ ਪੋਰਸ਼ਨ ਸਾਰੇ ਦਾ ਸਾਰੇ।
ਹਾਂ। ਜੀ, ਡੈਡ ਹੋ ਜਾਂਦਾ। ਜੀ।
ਅਗਰ ਆਪਾਂ ਕਿਸੇ ਨੂੰ ਗਲਤ ਗਾਈਡ ਕਰਾਂਗੇ ਤਾਂ ਵੈਰੀ ਬੈਡ।
ਹੂੰ। ਹੂੰ।
ਮੈਂ ਤਾਂ ਸਮਝਦਾ ਨਹੀਂ ਕਿਸੇ ਨੂੰ ਗਲਤ ਗਾਈਡ ਕਰੋ।
ਹੂੰ।
ਸੋ ਉਹਦਾ ਹੋ ਇਹ ਕਰੋ ਵੀ ਤੁਸੀਂ ਉਹਨੂੰ ਕਿੰਨੀ ਛੇਤੀ ਠੀਕ ਕਰ ਸਕਦੇ ਹੋ।
ਹੋ ਮੇਰਾ ਇੱਥੇ ਪੱਠਾ ਜਿਹਾ ਚੜ੍ਹ ਗਿਆ, ਨਾ ਇਹ ਹੋਵੇ ਨਾ ਹੋਵੇ।
ਹਾਂ।
ਮੈਨੂੰ ਉੱਥੇ ਖੜੀ ਨੂੰ ਅੰਦਰ ਹੀ ਦੱਸਿਆ, ਆਂਟੀ ਜੀ ਐਂ ਕਰ ਲਈ, ਐਂ ਕਰ ਲਈ।
ਹਾਂ।
ਮੁਰਦਾ ਹੀ ਬਾਹਾਂ ਬੂਹਾਂ ਘੁਮਾ ਕੇ ਤਿੰਨ ਚਾਰ ਦਿਨ ਕਰਦੀ ਠੀਕ ਹੈ। ਬੜੇ ਇਹਨਾਂ ਦੇ ਗੁਰੂ ਵੀ ਇਹਨਾਂ ਨੂੰ ਆਸ਼ੀਰਵਾਦ, ਜਿਨ੍ਹਾਂ ਦੇ ਕੋਲ ਗੁਰੂਆਂ ਕੋਲ ਵੀ ਬਹੁਤ ਸੇਵਾ ਕਰਨ ਜਾਂਦੇ ਸੀ, ਉਹ ਕਰਦੇ ਸੀ ਲੋਕਾਂ ਦਾ ਇਹੀ ਕੰਮ।
ਹੂੰ।
ਇਹ ਵੀ ਨਾਲ ਜਾਂਦਾ ਰਿਹਾ ਸੇਵਾ ਤੇ, ਉਹ ਵੀ ਆਸ਼ੀਰਵਾਦ ਦੇ ਗਏ।
ਸਰਵਾਈਕਲ ਦਾ ਲਿੰਕ ਇਸ ਕਰਕੇ ਜੀ, ਦੋਨੋਂ ਪੈਰ ਜਦੋਂ ਅਸੀਂ ਦੇਖਦੇ ਹਾਂ ਇਸ ਤਰ੍ਹਾਂ ਪੈਰ, ਇਹਨਾਂ ਦੇ ਪੈਰ ਬਿਲਕੁਲ ਐਕੂਰੇਟ ਹੋਣੇ ਚਾਹੀਦੇ, ਜਿਵੇਂ ਆ ਨੀਚੇ ਬਿਲਕੁਲ ਟੈਲੀ ਨੇ, ਇੱਥੋਂ ਗਿੱਟੇ ਟੈਲੀ ਨੇ ਉੱਪਰੋਂ।
ਜੀ। ਜੀ। ਜੀ।
ਅਗਰ ਇਹ ਟੈਲੀ ਨਹੀਂ ਹੈ ਤੇ ਤੁਹਾਨੂੰ ਆਹ ਲੈਗ ਜਿਹੜੀ ਸ਼ਾਰਟ ਸ਼ਾਰਟ ਹੈ ਜਾਂ ਆਹ ਸ਼ਾਰਟ ਹੈ, ਦੋਨਾਂ 'ਚ ਇੱਕ ਲੈਗ ਸ਼ਾਰਟ ਹੋ ਜਾਏਗੀ, ਅਪ ਡਾਊਨ ਹੋ ਜਾਏਗੀ।
ਜੀ।
ਠੀਕ ਹੈ, ਜਿਹੜੀ ਅਪ ਡਾਊਨ ਹੋਏਗੀ, ਹੁਣ ਸਾਨੂੰ ਇਹ ਦੱਸਿਆ ਗਿਆ ਵੀ ਜਿਹੜੀ ਇਹਨਾਂ ਦੀ ਇੱਕ ਆਹ ਲੈਫਟ ਲੈਗ ਸ਼ਾਰਟ ਹੈ ਤਾਂ ਬ੍ਰੇਨ ਨਾਲ ਰਿਲੇਸ਼ਨ ਕੋਈ ਪ੍ਰੋਬਲਮ ਹੋ ਸਕਦੀ, ਜਿਵੇਂ ਸਾਹ ਚੜ੍ਹਦਾ, ਸਾਹ ਫੁੱਲਦਾ, ਇਰੀਟੇਟ ਹੁੰਦਾ ਬੰਦਾ, ਘਰੋਂ ਬਾਹਰ ਨੂੰ ਭੱਜਣ ਦੀ ਕੋਸ਼ਿਸ਼ ਕਰਦਾ, ਜਿਹਨੂੰ ਮਤਲਬ ਆਪਾਂ ਆਕਸੀਜਨ ਦੀ ਕਮੀ ਕਹਿ ਦਿੰਦੇ ਹਾਂ।
ਜੀ। ਜੀ। ਹੂੰ। ਹੂੰ। ਜੀ। ਆਕਸੀਜਨ ਦੀ ਕਮੀ ਕਹਿੰਦੇ ਨੇ। ਮੈਂ ਨਾ ਬੈਠੀ ਸੀਗੀ ਤੇ ਉਹਨਾਂ ਦਾ ਆਪਾਂ ਜਦੋਂ ਪੁੱਛਿਆ, ਉਹ ਕਹਿੰਦੇ ਵੀ ਮੇਰੀ ਕੁੜੀ ਬਾਹਰ ਰਹਿੰਦੀ ਸੀ ਤੇ ਤੁਸੀਂ ਮਤਲਬ ਸਿਰਫ ਵੀਡੀਓ ਕਾਲ ਤੇ ਉਹਨਾਂ ਨੂੰ ਠੀਕ ਕਰਤਾ, ਇਹ ਕਿੱਦਾਂ ਪੋਸੀਬਲ ਹੋ ਸਕਦਾ ਹੈ?
ਸਾਰਾ ਕੁਝ ਕਰ ਕਰਕੇ ਦਿੰਦੇ ਇਹਨਾਂ ਨੇ।
ਦੇਖੋ ਜੀ, ਪੋਸੀਬਲ ਐਕਚੁਅਲੀ ਇੱਦਾਂ ਸੀਗਾ ਕਿ ਉਹਨਾਂ ਨੂੰ ਥੋੜ੍ਹੀ ਪ੍ਰੋਬਲਮ ਸੀ, ਮੇਰੀ ਸਿਸਟਰ ਹੀ ਲੱਗਦੀ ਉਹ, ਅਤੇ ਉਹਨਾਂ ਨੂੰ ਕੋਲ ਮੇਰੇ ਕੋਲ ਜ਼ਰੀਆ ਤਾਂ ਹੈ ਨਹੀਂ ਸੀ ਕੋਈ ਉੱਥੇ ਜਾਣ ਦਾ, ਅਤੇ ਉਹ ਇੱਥੇ ਆ ਸਕਦੇ ਸੀਗੇ, ਮੈਂ ਤਾਂ ਵੀਜ਼ਾ ਲੈ ਕੇ ਜਾ ਸਕਦਾ ਸੀ, ਬਟ ਆਪਾਂ ਸੋਚਿਆ ਵੀ ਉਹਨਾਂ ਨੂੰ ਇੱਥੇ ਕਿਉਂ ਬੁਲਾਇਆ ਜਾਵੇ।
ਜੀ। ਬਿਲਕੁਲ। ਹੂੰ। ਹੂੰ।
ਮੈਂ ਉਹਨਾਂ ਨੂੰ ਵੀਡੀਓ ਕਾਲ 'ਤੇ ਉੱਤੇ ਹੀ ਉਹਨਾਂ ਨੂੰ ਦੱਸ ਦਿੱਤਾ ਪਿਆ ਐਕਸਰਸਾਈਜ਼ ਕਰ ਲਓ, ਉਹਨੇ ਕਰ ਲਿੱਤੀ, ਠੀਕ ਹੋ ਗਏ।
ਹੂੰ। ਮਤਲਬ ਕਿੰਨੀ ਪ੍ਰੋਬਲਮ ਆ ਰਹੀ ਸੀਗੀ ਪਹਿਲਾਂ ਉਹਨਾਂ ਨੂੰ?
ਉਹਨਾਂ ਨੂੰ ਬੜੀ ਪ੍ਰੋਬਲਮ ਸੀ, ਲੇਟਿਆ ਵੀ ਨਹੀਂ ਜਾਂਦਾ ਸੀਗਾ ਅਤੇ ਬੈਠ ਵੀ ਨਹੀਂ ਹੁੰਦਾ ਸੀ ਉਹਨਾਂ ਕੋਲ।
ਪ੍ਰੋਬਲਮ ਕੀ ਸੀ?
ਪ੍ਰੋਬਲਮ ਬੈਕ 'ਚ ਪ੍ਰੋਬਲਮ ਸੀ ਉਹਨਾਂ ਦੇ, ਔਰ ਉਹਨਾਂ ਨੇ ਡਾਕਟਰ ਨੂੰ ਉੱਥੇ ਦਿਖਾਇਆ, ਉਹ ਕਹਿਣ ਲੱਗਾ ਜੀ ਮਣਕੇ ਹਿੱਲੇ ਹੋਏ ਇਹਨਾਂ ਦੇ।
ਬੈਕ 'ਚ ਪ੍ਰੋਬਲਮ ਸੀ। ਜੀ।
ਉਹ ਮਣਕੇ ਹਿੱਲੇ, ਦੇਖੋ ਹੁਣ ਮਣਕੇ ਹਿੱਲੇ ਜਾਂਦੇ, ਸਾਰੇ ਇੱਕ ਬੰਦੇ ਨੂੰ ਪਤਾ ਵੀ ਮਣਕੇ ਹਿੱਲ ਜਾਂਦੇ ਤਾਂ ਬੰਦਾ ਮਣਕੇ ਦੇ ਉੱਪਰ ਹੀ ਖੜਾ, ਡੈੱਡ ਹੋ ਜਾਂਦਾ ਨੀਚੇ ਵਾਲਾ ਪੋਰਸ਼ਨ ਸਾਰੇ ਦਾ ਸਾਰਾ ਹੀ।
ਹਾਂ। ਜੀ, ਡੈਡ ਹੋ ਜਾਂਦਾ। ਜੀ।
ਅਗਰ ਆਪਾਂ ਕਿਸੇ ਨੂੰ ਗਲਤ ਗਾਈਡ ਕਰਾਂਗੇ ਤਾਂ ਵੈਰੀ ਬੈਡ।
ਹੂੰ। ਹੂੰ।
ਮੈਂ ਤਾਂ ਸਮਝਦਾ ਨਹੀਂ ਕਿਸੇ ਨੂੰ ਗਲਤ ਗਾਈਡ ਕਰੋ।
ਹੂੰ।
ਸੋ ਉਹਦਾ ਹੋ ਇਹ ਕਰੋ ਵੀ ਤੁਸੀਂ ਉਹਨੂੰ ਕਿੰਨੀ ਛੇਤੀ ਠੀਕ ਕਰ ਸਕਦੇ ਹੋ,
ਹੂੰ। ਤੇ ਮਤਲਬ ਜੀ, ਤੇ ਮਤਲਬ ਕਹਿ ਸਕਦੇ ਆ ਤੁਹਾਡੇ ਕੋਲੇ ਏਡੀ ਕੁ ਪਾਵਰ ਹੈਗੀ ਹੈ, ਰੱਬ ਨੇ ਇੰਨਾ ਮਤਲਬ ਕਿ ਤੁਹਾਡੇ ਤੇ ਆਸ਼ੀਸ਼ ਆਸ਼ੀਰਵਾਦ ਦਿੱਤਾ ਹੋਇਆ ਕਿ ਤੁਸੀਂ ਵੀਡੀਓ ਕਾਲ ਤੇ ਵੀ ਬੰਦੇ ਜਿਹੜੇ ਠੀਕ ਕਰ ਦਿੰਦੇ ਹੋ, ਭਾਵੇਂ ਜਿੰਨੀ ਮਰਜ਼ੀ ਦੂਰ ਬੈਠੇ ਹੋ।
ਪੇਸ਼ੈਂਟ ਬੋਲੇ। ਹਾਂਜੀ ਬਿਲਕੁਲ ਜੀ, ਜਿੰਨੀ ਮਰਜ਼ੀ ਦੂਰ ਬੈਠੇ ਹੋਣ, ਸਪੇਨ 'ਤੇ ਸੀ ਜੀ।
ਕਿਆ
ਹੋ ਮੇਰਾ ਇੱਥੇ ਪੱਠਾ ਜਿਹਾ ਚੜ੍ਹ ਗਿਆ, ਨਾ ਇਹ ਹੋਵੇ ਨਾ ਹੋਵੇ।
ਹਾਂ।
ਮੈਨੂੰ ਉੱਥੇ ਖੜੀ ਨੂੰ ਅੰਦਰ ਹੀ ਦੱਸਿਆ, ਆਂਟੀ ਜੀ ਐਂ ਕਰ ਲਈ, ਐਂ ਕਰ ਲਈ।
ਹਾਂ।
ਮੁਰਦਾ ਹੀ ਬਾਹਾਂ ਬੂਹਾਂ ਘੁਮਾ ਕੇ ਤਿੰਨ ਚਾਰ ਦਿਨ ਕਰਦੀ ਠੀਕ ਹੈ।
ਕਿਆ ਗਈ ਹੋਈ ਨਹੀਂ, ਦਵਾਈ ਤੋਂ ਛੁਟਕਾਰਾ ਮਿਲ ਗਿਆ।
ਮੈਂ ਡਾਕਟਰ ਦੇ ਗਈ ਹੋਈ ਨਹੀਂ ਨਾ, ਮੈਂ ਨਹੀਂ। ਸਾਨੂੰ ਤਾਂ ਵਿਸ਼ਵਾਸ ਆ, ਨਹੀਂ ਵਿਸ਼ਵਾਸ ਆ, ਮੁੰਡਾ ਸਾਹਮਣੇ ਦੇਖਦੇ ਬੜੇ ਆਉਂਦੇ ਮਰੀਜ਼।
ਬੜੇ ਆਉਂਦੇ ਗੱਡੀਆਂ ਖੜੀਆਂ ਕਰ ਕਰ, ਬੜੇ ਅਮੀਰ ਅਮੀਰ ਲੋਕ ਇੱਥੇ ਆਉਂਦੇ ਆ।
ਜੀ।
ਸੁੱਖ ਨਾਲ ਰਾਜੀ ਰਵੇ ਪਰਮਾਤਮਾ, ਇਹਨੂੰ ਖੁਸ਼ ਰੱਖੇ।
ਜੀ।
ਬਾਕੀ ਇਹਨਾਂ ਨੂੰ ਆਸ਼ੀਰਵਾਦ ਵੀ ਬਹੁਤ ਮਿਲਿਆ ਹੈ, ਇਹ ਮੁੰਡੇ ਨੂੰ, ਮੇਰਾ ਮੁੰਡਾ ਹੀ ਹੈ। ਬੜੇ ਇਹਨਾਂ ਦੇ ਗੁਰੂ ਵੀ ਇਹਨਾਂ ਨੂੰ ਆਸ਼ੀਰਵਾਦ, ਜਿਨ੍ਹਾਂ ਦੇ ਕੋਲ ਗੁਰੂਆਂ ਕੋਲ ਵੀ ਬਹੁਤ ਸੇਵਾ ਕਰਨ ਜਾਂਦੇ ਸੀ, ਉਹ ਕਰਦੇ ਸੀ ਲੋਕਾਂ ਦਾ ਇਹੀ ਕੰਮ।
ਹੂੰ।
ਇਹ ਵੀ ਨਾਲ ਜਾਂਦਾ ਰਿਹਾ ਸੇਵਾ ਤੇ, ਉਹ ਵੀ ਆਸ਼ੀਰਵਾਦ ਦੇ ਗਏ ਵੀ ਸਭ ਤੇਰੇ ਕੋਲ ਠੀਕ ਹੋਣਗੇ, ਕੋਈ ਐਸਾ ਨਹੀਂ ਜਿਹੜਾ ਨਾ ਠੀਕ ਹੋਊ।
ਕਿਆ ਬਾਤ!
ਆਸ਼ੀਰਵਾਦ ਵੀ ਇਹਨਾਂ ਨੂੰ ਦੇ ਕੇ ਗਏ, ਹੁਣ ਉਹ ਹੈ ਨਹੀਂ ਉਹ। ਗੁ- ਹਾਂਜੀ, ਜਿਨ੍ਹਾਂ ਕੋਲ ਕਾਫੀ ਵੈਸੇ ਹੀ ਜਾਂਦਾ ਰਿਹਾ ਸੀ ਉਹਨਾਂ ਕੋਲੇ, ਕੰਮ ਤੋਂ ਆਉਣਾ ਉਹਨੂੰ ਉੱਥੇ ਹੀ ਸੇਵਾ ਕਰੀ ਜਾਣੀ ਮਰੀਜ਼ਾਂ ਦੇ ਨਾਲ ਆਪਦੇ ਉਹਨਾਂ ਦੇ। ਹਾਂਜੀ, ਉਹ ਗੁਰੂ ਜੀ ਹੁਣ ਹੈ ਨਹੀਂ।
ਸੋ ਵੀਡੀਓ ਕਾਲ ਤੇ ਵੀ ਜਿਹੜੇ ਨੇ ਠੀਕ ਕਰ ਦਿੰਦਾ ਹੈ ਕਿ ਹਾਂ ਇੱਥੇ ਮਤਲਬ ਪ੍ਰੋਬਲਮ ਹੋ ਰਹੀ, ਤੇ ਸਰਵਾਈਕਲ ਦਾ ਪੈਰ ਨਾਲ ਕਿੱਦਾਂ ਲਿੰਕ ਹੁੰਦਾ ਹੈ?
ਸਰਵਾਈਕਲ ਦਾ ਲਿੰਕ ਇਸ ਕਰਕੇ ਜੀ, ਦੋਨੋਂ ਪੈਰ ਜਦੋਂ ਅਸੀਂ ਦੇਖਦੇ ਹਾਂ ਇਸ ਤਰ੍ਹਾਂ ਪੈਰ, ਇਹਨਾਂ ਦੇ ਪੈਰ ਬਿਲਕੁਲ ਐਕੂਰੇਟ ਹੋਣੇ ਚਾਹੀਦੇ, ਜਿਵੇਂ ਆ ਨੀਚੇ ਬਿਲਕੁਲ ਟੈਲੀ ਨੇ, ਇੱਥੋਂ ਗਿੱਟੇ ਟੈਲੀ ਨੇ ਉੱਪਰੋਂ।
ਜੀ। ਜੀ। ਜੀ।
ਅਗਰ ਇਹ ਟੈਲੀ ਨਹੀਂ ਹੈ ਤੇ ਤੁਹਾਨੂੰ ਆਹ ਲੈਗ ਜਿਹੜੀ ਸ਼ਾਰਟ ਸ਼ਾਰਟ ਹੈ ਜਾਂ ਆਹ ਸ਼ਾਰਟ ਹੈ, ਦੋਨਾਂ 'ਚ ਇੱਕ ਲੈਗ ਸ਼ਾਰਟ ਹੋ ਜਾਏਗੀ, ਅਪ ਡਾਊਨ ਹੋ ਜਾਏਗੀ।
ਜੀ।
ਠੀਕ ਹੈ, ਜਿਹੜੀ ਅਪ ਡਾਊਨ ਹੋਏਗੀ, ਹੁਣ ਸਾਨੂੰ ਇਹ ਦੱਸਿਆ ਗਿਆ ਵੀ ਜਿਹੜੀ ਇਹਨਾਂ ਦੀ ਇੱਕ ਆਹ ਲੈਫਟ ਲੈਗ ਸ਼ਾਰਟ ਹੈ ਤਾਂ ਬ੍ਰੇਨ ਨਾਲ ਰਿਲੇਸ਼ਨ ਕੋਈ ਪ੍ਰੋਬਲਮਸ ਹੋ ਸਕਦੀ ਹੈ।
ਜੀ। ਅੱਛਾ, ਮਤਲਬ ਇੱਕ ਜੇ ਇੱਕ ਦੋਨਾਂ 'ਚ ਇੱਕ ਵੀ ਲੈਗ ਜਿਹੜੀ ਸ਼ਾਰਟ ਹੁੰਦੀ ਹੈ ਤੇ ਉਹਦੇ ਵਿੱਚ ਕੀ ਹੁੰਦਾ ਕਿ ਪ੍ਰੋਬਲਮ ਆਉਂਦੀ ਹੈ ਕਿ ਸਰਵਾਈਕਲ ਦੀ ਪ੍ਰੋਬਲਮ ਆ, ਤਾਂ ਕਰਕੇ ਇੱਕ ਲੈਗ ਛੋਟੀ ਹੈ।
ਜੀ, ਹਾਂਜੀ, ਬਿ ਬਿਲਕੁਲ।
ਜੀ।
ਜਿਹੜੀ ਵੀ ਸ਼ਾਰਟ ਆ, ਮਤਲਬ ਕਹਿਣ ਦਾ ਵੀ ਬਾਡੀ ਸਾਡੀ ਕ੍ਰਾਸ ਚੱਲਦੀ ਹੈ।
ਜੀ।
ਅਗਰ ਲੈਫਟ ਸ਼ਾਰਟ ਹੈ ਤਾਂ ਤੁਹਾਨੂੰ ਸਰਵਾਈਕਲ ਬ੍ਰੇਨ ਨਾਲ ਰਿਲੇਸ਼ਨ ਕੋਈ ਬਿਮਾਰੀ ਹੋ ਸਕਦੀ ਹੈ।
ਜੀ।
ਅਗਰ ਰਾਈਟ ਸ਼ਾਰਟ ਹੈ ਤਾਂ ਹਾਰਟ ਨਾਲ ਰਿਲੇਸ਼ਨ ਕੋਈ ਬਿਮਾਰੀ ਹੋ ਸਕਦੀ ਹੈ, ਜਿਵੇਂ ਸਾਹ ਚੜ੍ਹਦਾ, ਸਾਹ ਫੁੱਲਦਾ, ਇਰੀਟੇਟ ਹੁੰਦਾ ਬੰਦਾ, ਘਰੋਂ ਬਾਹਰ ਨੂੰ ਭੱਜਣ ਦੀ ਕੋਸ਼ਿਸ਼ ਕਰਦਾ, ਜਿਹਨੂੰ ਮਤਲਬ ਆਪਾਂ ਆਕਸੀਜਨ ਦੀ ਕਮੀ ਕਹਿ ਦਿੰਦੇ ਹਾਂ।
ਹੂੰ। ਜੀ। ਜੀ। ਹੂੰ। ਹੂੰ। ਜੀ। ਆਕਸੀਜਨ ਦੀ ਕਮੀ ਕਹਿੰਦੇ ਨੇ। ਅੱਛਾ, ਜਿੰਨੀ ਵੀ ਮਤਲਬ ਕਿ ਬਿਮਾਰੀਆਂ ਹੁੰਦੀਆਂ ਨੇ, ਜਿੰਨੀ ਵੀ ਪ੍ਰੋਬਲਮ ਹੁੰਦੀ ਹੈ, ਦਰਦ ਹੁੰਦੀ ਹੈ, ਉਹ ਸਾਰਿਆਂ ਦਾ ਇੱਕੋ ਹੀ ਹੈ ਅ, ਕਿ ਇੱਕ ਪੈਰ ਜਿਹੜਾ ਛੋਟਾ ਹੋ ਜਾਂਦਾ, ਇੱਕ ਪੈਰ ਜਿਹੜਾ ਵੱਡਾ ਹੋ ਜਾਂਦਾ, ਕਿ ਅਲੱਗ-ਅਲੱਗ ਵੇ ਹੈ ਇਹਨਾਂ ਦਾ?
ਨਹੀਂ, ਤਕਰੀਬਨ ਸਾਰਿਆਂ ਦੇ ਆਲਮੋਸਟ ਹੀ ਪ੍ਰੋਬਲਮ ਇੱਥੋਂ ਹੀ ਕ੍ਰੀਏਟ ਹੁੰਦੀ ਜਦੋਂ ਵੀ ਹੁੰਦੀ। ਕਿਉਂ
ਸਭ ਤੋਂ ਜ਼ਿਆਦਾ ਮਤਲਬ ਪੈਰਾਂ ਤੋਂ ਸਟਾਰਟ ਹੁੰਦੀ ਹੈ।
ਸਟਾਰਟਿੰਗ ਪੈਰਾਂ ਤੋਂ।
ਜੀ।
ਕਿਉਂ ਇਹ ਸਟਾਰਟਿੰਗ ਇਸ ਕਰਕੇ ਪੈਰਾਂ ਤੋਂ ਕਿ ਜਿਵੇਂ ਮਕਾਨ ਦੀ ਨੀਂਹ ਹੁੰਦੀ, ਇਸ ਤਰ੍ਹਾਂ ਇਹ ਮਕਾਨ ਬੇਸ ਇੱਕ ਨੀਂਹ ਹੈ ਸਾਡਾ ਮਕਾਨ, ਅਸੀਂ ਇਸ ਦੇ ਉੱਪਰ ਖੜ੍ਹੇ ਹਾਂ।
ਹੂੰ। ਜੀ।
ਅਗਰ ਇਹੋ ਸ਼ਾਰਟ ਅਪ ਡਾਊਨ ਹੋਏਗੀ ਤੇ ਸਾਡਾ ਜਿਹੜਾ ਉੱਪਰਲਾ ਬੈਲੈਂਸ ਆ ਸਾਰਾ ਅਪ ਡਾਊਨ ਹੋਏਗਾ।
ਜੀ। ਸੋ ਇੱਕ ਵਾਰੀ ਜਿਹੜੀ ਸਾਡੇ ਦਰਸ਼ਕ ਆ ਉਹਨਾਂ ਨੂੰ ਇੱਕ ਵਾਰੀ ਕਰਕੇ ਦਿਖਾ ਦੋਗੇ ਕਿਸ ਤਰੀਕੇ ਨਾਲ ਤੁਸੀਂ ਕਰਦੇ ਹੋ, ਕਿੰਨੇ ਕੁ ਜਲਦੀ ਜਿਹੜਾ ਹੈ ਅਸਰ ਅ, ਜਿਹੜਾ ਪੈਂਦਾ ਆ?
ਅਸਰ ਦੇਖੋ ਜੀ, ਪੇਸ਼ੈਂਟ 'ਤੇ ਡਿਪੈਂਡ ਕਰਦਾ ਕਿਸ ਤਰ੍ਹਾਂ ਦਾ।
ਜੀ।
ਆਮ ਜਿਹੜਾ ਯੰਗ ਪੇਜ ਯੰਗ ਏਜ ਦਾ ਪੇਸ਼ੈਂਟ ਹੈਗਾ, ਉਹ ਤਾਂ ਤਕਰੀਬਨ ਫਸਟ ਸਿਟਿੰਗ ਦੇ ਵਿੱਚ ਹੀ ਉਹਨੂੰ ਪਤਾ ਲੱਗ ਜਾਂਦਾ ਕਿ ਮੈਨੂੰ ਕੁਛ ਕੀਤਾ।
ਜੀ। ਜੀ। ਹੂੰ।
ਜੋ ਵੀ ਪ੍ਰੋਬਲਮ ਉਹਨੂੰ ਉਹਦੀ ਕ੍ਰੀਏਟ ਹੋ ਜਾਂਦੀ ਹੈ, ਤਾਂ ਮੈਂ ਸੈਕਿੰਡ ਟਾਈਮ ਉਹਨਾਂ ਨੂੰ ਬੁਲਾਉਂਦਾ ਜਿਸ ਵੇਲੇ ਤਾਂ ਕਲੀਅਰ ਹੋ ਜਾਂਦਾ ਬਿਲਕੁਲ।
ਜੀ। ਹੂੰ। ਕਿਆ ਬਾਤ ਹੈ। ਸੋ ਹੁਣ ਤੁਸੀਂ ਦੇਖ ਸਕਦੇ ਹੋ ਕਿ ਸਰਵਾਈਕਲ ਦੇ ਜਿਹੜਾ ਹੈ ਇੱਕ ਥੈਰੇਪੀ ਨਾਲ ਠੀਕ ਕੀਤਾ ਜਾ ਰਿਹਾ ਹੈ ਤੇ ਭਾਈ ਜੀ ਸਾਡੇ ਨਾਲ ਮੌਜੂਦ ਨੇ, ਜੋ ਕਿ ਇੱਕ ਐਕਸਰਸਾਈਜ਼ ਆਪਾਂ ਕਹਿ ਸਕਦੇ ਹਾਂ, ਇੱਕ ਥੈਰੇਪੀ ਕਹਿ ਸਕਦੇ ਹਾਂ। ਥੈਰੇਪੀ ਨਾਲ ਜਿਹੜੇ ਇਹਨਾਂ ਦਾ ਜਿਹੜਾ ਸਰਵਾਈਕਲ ਦਾ ਦਰਦ ਜਿਹੜਾ ਠੀਕ ਕਰਨਗੇ। ਸੋ ਇੱਕ ਵਾਰੀ ਜਿਹੜਾ ਸਰ ਪੂਰਾ ਪ੍ਰੋਸੈਸ ਕੀ ਹੈ, ਇੱਕ ਵਾਰੀ ਦਿਖਾ ਦੋਗੇ?
ਪੂਰਾ ਲਓ, ਇਹ ਤਾਂ ਖੋਲ ਦਿੱਤਾ, ਰਹਿਣ ਦਿਓ ਨੀਚੇ ਇੱਥੇ ਰੱਖ। ਕੋਈ ਨਹੀਂ, ਮੈਂ ਦਿੰਦਾ ਨਹੀਂ।
ਇੱਧਰ ਹਾਰਟ ਹੁੰਦਾ ਜੀ, ਹਾਰਟ ਨੂੰ ਪ੍ਰੈਸ ਕਰਿਆ ਜੀ।
ਜੀ।
ਇੱਧਰ ਲੰਗਸ ਹੁੰਦਾ, ਲੰਗਸ ਨੂੰ ਪ੍ਰੈਸ ਕੀਤਾ। ਹਾਰਟ, ਲੰਗਸ, ਹਾਰਟ, ਲੰਗਸ ਪੰਜ ਵਾਰੀ ਕਰਨ ਤੋਂ ਬਾਅਦ ਕੰਧੇ ਵੱਲ ਨੂੰ ਚਲੇ ਜਾਓ।
ਜੀ।
ਕੰਧੇ ਪ੍ਰੈਸ ਕਰ ਦਿਓ। ਕੰਧੇ ਤੋਂ ਵੇਟ ਪਾ ਕੇ ਨੀਚੇ ਲਿਆਓ ਸਾਰੀ ਦੀ ਸਾਰੀ ਬਾਂਹ ਦੇ ਉੱਪਰ।
ਹੂੰ।
ਇਹ ਬਾਂਹ ਤੇ ਆ ਗਿਆ। ਠੀਕ ਆ ਜੀ।
ਹੂੰ।
ਪਹਿਲਾ ਸਟੈਪ।
ਪਹਿਲਾ ਸਟੈਪ।
ਤਿੰਨ ਸੈਕਿੰਡ ਦਾ ਟਾਈਮ ਛੱਡ ਕੇ ਤਿੰਨ ਸੈਕਿੰਡ ਤੋਂ ਬਾਅਦ ਫਿਰ ਪ੍ਰੈਸ ਕਰੋ।
ਹਾਂ। ਜੀ।
ਹਾਰਟ, ਲੰਗਸ, ਗਰਦਨ ਉਧਰ ਲੈ ਜਾਓ, ਇੱਧਰ ਲਿਓ, ਕਰੀ ਜਾਓ, ਥੋੜ੍ਹਾ ਥੱਲੇ ਲੈ ਕੇ ਜਾਓ।
ਜੀ।
ਹਾਂ, ਚਲੋ ਦੂਜੀ ਸਾਈਡ ਲੈ ਜਾਓ। ਠੀਕ ਹੈ, ਠੀਕ ਹੈ। ਇਸੇ ਤਰ੍ਹਾਂ ਫਿਰ ਜੀ ਪ੍ਰੈਸ ਕਰ ਦਿੱਤਾ, ਆ ਗਏ ਅੱਗੇ।
ਜੀ।
ਆ ਜਾਓ ਨੀਰੂ, ਉੱਠ, ਚੌਕੜੀ ਮਾਰੋ।
ਕਰਤੀ ਤੁ- ਤੁਸੀਂ ਪੂਰੀ ਥੈਰੇਪੀ ਇਹਨਾਂ ਦੀ?
ਨਹੀਂ ਜੀ, ਆਹ ਦੇਖੋ, ਸਰਵਾਈਕਲ ਤਾਂ ਹੁਣ ਕਰਨ ਲੱਗੇ ਹਾਂ।
ਅੱਛਾ, ਸਰਵਾਈਕਲ ਦਾ ਹੁਣ ਕਰਨ ਲੱਗੇ ਹਾਂ।
ਸਰਵਾਈਕਲ ਦੇ ਸੱਤ ਮਣਕੇ ਹੁੰਦੇ ਨੇ ਜੀ, ਇੱਥੋਂ ਲਾ ਕੇ ਇੱਥੇ ਤੱਕ।
ਜੀ।
ਠੀਕ ਹੈ ਜੀ। ਇੱਥੋਂ ਲਾ ਕੇ ਟੇਲ ਬੋਨ ਤੱਕ ਤੇਤੀ ਮਣਕੇ ਲੱਗ ਹੁੰਦੇ ਨੇ, ਜਿਹਦੇ ਉੱਪਰ ਆਪਾਂ ਖੜੇ ਹਾਂ।
ਜੀ। ਜੀ।
ਆਹ ਜਿਹੜੇ ਮਣਕੇ ਹੁੰਦੇ ਨੇ, ਸਰਵਾਈਕਲ ਦੇ ਮਣਕੇ ਨੇ।
ਜੀ।
ਜਦੋਂ ਇਹ ਮਣਕੇ ਬਲੌਕ ਹੋ ਜਾਂਦੇ ਤਾਂ ਇੱਥੇ ਫਲੂਇਡ ਇਕੱਠਾ ਹੋ ਜਾਂਦਾ।
ਬਿਲਕੁਲ।
ਇਹਨਾਂ ਦੇ ਬਿਲਕੁਲ ਘੱਟ ਆ ਥੋੜ੍ਹਾ ਜਿਹਾ, ਨਹੀਂ ਤੇ ਇੱਥੇ ਇਸ ਤਰ੍ਹਾਂ ਬਣ ਜਾਂਦਾ।
ਜੀ। ਜੀ।
ਜਦੋਂ ਇਸ ਤਰ੍ਹਾਂ ਬਣ ਜਾਂਦਾ ਇਸ ਫਲੂਇਡ ਦੇ, ਜਦੋਂ
ਹਾਂ, ਆਪਾਂ ਦੇਖਿਆ ਕਿ ਕਾਫੀ ਲੋਕਾਂ ਦੇ ਇੱਥੇ ਮਤਲਬ ਕਿ ਸੁੱਜਿਆ ਹੁੰਦਾ, ਸਵੈਲਿੰਗ ਹੁੰਦੀ ਹੈ।
ਹਾਂ, ਹੰਪ ਜਿਹਾ ਬਣਿਆ ਹੁੰਦਾ, ਉਹ ਹੰਪ ਦੇ ਨੀਚੇ ਦੋ ਬ੍ਰੇਨ ਤੋਂ ਨਾੜਾਂ ਚੱਲਦੀਆਂ, ਇੱਕ ਬ੍ਰੇਨ ਤੋਂ ਚੱਲਦੀ ਹੈ, ਇਹ ਇੱਕ ਕੰਧੇ ਨੂੰ ਆਉਂਦੀ ਹੈ, ਇੱਕ ਇਸ ਕੰਧੇ ਨੂੰ ਆਉਂਦੀ ਹੈ।
ਹਾਂਜੀ। ਜੀ।
ਠੀਕ ਹੈ ਜੀ। ਜਦੋਂ ਇਹ ਹੰਪ ਵੱਡਾ ਹੋ ਗਿਆ, ਇਹਦੇ ਵਿੱਚ ਪੇਨ ਰਹਿਣੀ ਸਟਾਰਟ ਹੋ ਜਾਣੀ ਹੈ ਤੇ ਤੁਹਾਨੂੰ ਚੱਕਰ ਆਉਣੇ ਸਟਾਰਟ ਹੋ ਜਾਣੇ ਹੈ।
ਹੂੰ। ਹੂੰ।
ਸਰਵਾਈਕਲ ਦੀਆਂ ਤਿੰਨ ਸਟੇਜਾਂ ਨੇ।
ਹੂੰ।
ਪਹਿਲੀ ਸਰਵਾਈਕਲ, ਦੂਸਰੀ ਮਾਈਗ੍ਰੇਨ, ਤੀਜੀ ਡਿਪਰੈਸ਼ਨ।
ਹੂੰ। ਹੂੰ। ਜੀ।
ਜਦੋਂ ਇਹ ਮਣਕਿਆਂ ਨੂੰ ਆਪਾਂ ਓਪਨ ਕਰ ਦਾਂਗੇ ਤੇ ਸਰਵਾਈਕਲ ਆਟੋਮੈਟਿਕਲੀ ਠੀਕ ਹੋ ਜਾਏਗੀ।
ਠੀਕ ਹੋ ਜਾਏਗੀ। ਸੋ ਤੁਸੀਂ ਦੇਖ ਸਕਦੇ ਹੋ, ਅਸੀਂ ਰਿਵਿਊ ਵੀ ਲੈਵਾਂਗੇ ਇਹਨਾਂ ਦਾ। ਪਹਿਲਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹ ਠੀਕ ਕਰਦੇ ਨੇ ਆਪਣੀ ਥੈਰੇਪੀ ਨਾਲ। ਪੂਰਾ ਪ੍ਰੋਸੈਸ ਜਿਹੜਾ ਤੁਹਾਨੂੰ ਦਿਖਾਵਾਂਗੇ। ਸਰ, ਇੱਕ ਵਾਰੀ ਪੂਰਾ ਪ੍ਰੋਸੈਸ ਜਿਹੜਾ ਹੈ ਕਰਕੇ ਦਿਖਾ ਦਿਓ, ਉਸ ਤੋਂ ਬਾਅਦ ਅਸੀਂ ਮੈਮ ਨਾਲ ਗੱਲ ਕਰਾਂਗੇ।
ਲਓ ਜੀ, ਆਹ ਕਰ ਰਿਹਾ ਮੈਂ ਇਹਨਾਂ ਦੇ ਮਣਕਿਆਂ ਨੂੰ ਥੋੜ੍ਹਾ ਲੂਜ਼ ਕਰ ਰਿਹਾ, ਤਾਂ ਕਿ ਜਿਹੜਾ ਕੋਈ ਮਣਕਾ ਸਟੱਫ ਹੋਵੇ ਉਹ ਲੂਜ਼ ਹੋ ਜਾਵੇ।
ਜੀ। ਹੂੰ।
ਇਹਨੂੰ ਮੈਂ ਆਪਣੇ ਵੱਲ ਖਿੱਚ ਲਿਆ।
ਹੂੰ।
ਠੀਕ ਹੈ ਜੀ। ਇਹਨੂੰ ਹਲਕਾ ਜਿਹਾ ਸਟ੍ਰੋਕ ਕੀਤਾ, ਮਣਕੇ ਖੁੱਲ੍ਹ ਗਏ।
ਹੂੰ। ਨਿਕਲ ਗਿਆ।
ਆਹ ਓਪਨ ਕੀਤਾ, ਇਹਨੂੰ ਨੀਚੇ ਛੱਡਿਆ ਨਹੀਂ, ਮੇਰਾ ਬ੍ਰੇਨ ਦਾ ਸੁੱਚ ਦੱਬਿਆ ਹੋਇਆ।
ਹੂੰ। ਹੂੰ।
ਅਗਰ ਮੈਂ ਛੱਡ ਦਿੰਦਾ, ਇਹਨਾਂ ਨੂੰ ਚੱਕਰ ਆ ਜਾਣਾ।
ਹੂੰ।
ਇੱਧਰ ਲੈ ਜਾਓ, ਗਰਦਨ ਥੋੜ੍ਹੀ ਤੇ ਢਿੱਲਾ ਢਿੱਲਾ ਛੱਡਿਓ।
ਹੂੰ।
ਲਓ ਜੀ, ਇੱਕ ਢਿੱਲਾ ਛੱਡਿਓ, ਬਸ ਇੱਥੇ ਲਗਾ ਦਿਓ ਨੀਚੇ, ਉੱਪਰ ਲੈ ਜਾਓ। ਦੇਖੋ ਹੰਪ ਕਿੱਥੇ ਗਿਆ, ਹੰਪ ਕਿੱਥੇ ਗਿਆ?
ਹੂੰ।
ਉੱਪਰ ਲੈ ਜਾਓ, ਨੀਚੇ ਲਗਾ ਦਿਓ। ਪੰਜ ਵਾਰੀ ਇਹਨੂੰ ਅਪ ਡਾਊਨ ਕਰ ਦਿਓ।
ਇਹ ਸਰਵਾਈਕਲ ਸੀ ਜੀ।
ਇਹ ਮਤਲਬ ਠੀਕ ਹੋ ਗਏ ਨੇ ਇਹ?
ਹਾਂਜੀ।
ਗੱਲ ਕਰ ਲਈ ਆਪਾਂ। ਸਤਿ ਸ਼੍ਰੀ ਅਕਾਲ ਮੈਮ।
ਕਰੋ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿੰਨਾ ਕੁ ਫਰਕ ਪੈ ਗਿਆ ਹੈ?
ਐਕਚੁਅਲੀ ਕਾਫੀ ਫਰਕ ਪੈ ਗਿਆ।
ਨਾਲ ਦੀ ਨਾਲ ਫਰਕ ਪੈਂਦਾ ਹੋਇਆ ਪਤਾ ਲੱਗ ਰਿਹਾ ਕਿ ਹਾਂ, ਨਾਲ ਦੀ ਨਾਲ ਫਰਕ ਪੈ ਗਿਆ।
ਹਾਂਜੀ।
ਪਹਿਲਾਂ ਮਤਲਬ ਕਿੱਦਾਂ ਦੇ ਹਾਲਾਤ ਸੀ ਤੇ ਹੁਣ ਕਿੰਨਾ ਕੁ ਜ਼ਿਆਦਾ ਫਰਕ ਪਿਆ?
ਐਕਚੁਅਲੀ ਮੈਂ ਥੋੜ੍ਹਾ ਬਹੁਤਾ ਹੀ ਸੀਗਾ, ਜ਼ਿਆਦਾ ਨਹੀਂ ਫਰਕ ਮੈਂ ਪਰ ਲੇਕਿਨ ਫਰਕ ਮਤਲਬ ਮੋਸਟਲੀ ਕਾਫੀ ਰਿਲੀਫ ਮਿਲ ਜਾਂਦਾ।
ਜੀ। ਕੀ ਬਾਤ।